ਇੱਕ ਮर्डर ਹੋਇਆ ਸੀ ਤੇ ਬਲਾਈਂਡ ਮर्डर ਸੀ ਉਹਦੇ ਵਿੱਚ ਕੀ ਕਾਰਵਾਈ ਕੀਤੀ ਗਈ ਅ 27 ਇੱਕ ਦੀ ਗੱਲ ਹੈ ਇੱਥੇ ਆਪਣੇ ਕਾਨੂੰਆਨ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ ਉੱਥੇ ਰਾਤ ਕਰੀਬ 6:30 ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜੀ ਸੀ ਉਹਦੇ ਵਿੱਚ ਇੱਕ ਜੈਂਟਲਿਕ ਲੇਡੀ ਸੀ ਉਹ ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ ਇੱਕ ਰਿਕਸ਼ਾ ਚਾਲਕ ਸੀ ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਜਿਕੇ ਹੱਥ ਵਿੱਚ ਉਥੇ ਖੜੇ ਨੇ ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਖੜੇ ਹੁੰਦਾ ਕਾਰਨ ਕੀ ਏ ਕਿੱਧਰ ਆਇਓ ਤੇ ਇਨ ਬਿਟਵੀਨ ਕਿ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ ਉਹਦੇ ਵਿੱਚ ਜਿਹੜਾ ਉਥੇ ਜਿਹੜਾ ਵਿੱਚ ਜੈਂਸ ਬੰਦਾ ਸੀ ਉਹਨੇ بیسਬਾਲ ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ ਤੇ ਸੱਟ ਲਗਾ ਦਿੱਤੀ ਉਸ ਤੋਂ ਕਰੀਬ 150 ਉਸ ਤੋਂ 150 ਮੀਟਰ ਉਹਨਾਂ ਦਾ ਘਾਰ ਹੀ ਸੀ ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉਥੇ ਰਾਜਗੁਆਰ ਸੀ ਰਾਜਗੁਆਰ ਦਾ ਨਾਮ ਸੀ ਉਹ ਆਪਣੇ ਲੈਬ ਅਸਿਸਟੈਂਟ ਸੀ ਉਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ ਸਰਿੰਦਰ ਖਾਲਸਾ ਮਰਸੀ ਉਹ ਜਦੋਂ ਆਏ ਤੇ ਇਹਨਾਂ ਨੇ ਆਪ ਦੇਖਿਆ ਨਾ ਤਾਲ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਸੱਟ ਲਗਾ ਦਿੱਤੀ ਸਿਰ ਦੇ ਇੱਕੋ ਸੱਟ ਦੀ ਤਾਲ ਨਾ ਚੱਲਦੇ ਹੋਏ ਤੇ ਉਹ ਜਦੋਂ ਹਸਪਤਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਰ ਕਰ ਦਿੱਤਾ ਇਹਦੇ ਵਿੱਚ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਸੀ ਜਿਹੜੀ ਨੇੜੀ ਆ ਉਹ ਵੀ ਉਹਦੇ ਲੜਕੇ ਦੇ ਗੱਲ ਪੈਂਦੀ ਸੀ ਤੇ ਉਸ ਦਿਨ ਤੱਕ ਬਲਾਈਂਡ ਮਦਰਸੀ ਲੜਕੀ ਉੱਥੋਂ ਤੇ ਲੜਕਾ ਮੌਕੇ ਤੋਂ ਫਰਾਰ ਹੋ ਗਿਆ ਪੁਲਿਸ ਆਈ ਉੱਥੇ ਮੌਕੇ ਤੇ ਕਾਰਵਾਈ ਕੀਤੀ ਪੋਸਟਮਾਰਟਮ ਵਗੈਰਾ ਤੇ ਅਰਜ ਦ ਰਜਿਸਟਰ ਕੀਤਾ ਤੇ ਅਗੋ ਤਫ਼ਤੀਸ਼ ਸ਼ੁਰੂ ਕੀਤੀ ਤਫ਼ਤੀਸ਼ ਦੇ ਵਿੱਚ ਐਸਐਚਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਵਧੀਆ ਕੰਮ ਕਰਦੇ ਹੋયા ਕਿ ਇਹਦੇ ਮਗਰ ਅਸੀਂ ਜੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਤੇ ਨਾਲ ਕੋਈ ਟੈਕਨੀਕਲ ਜੋ ਸਾਡੇ ਕੋਲ ਇਨਪੁਟ ਸੀ ਉਹਦੇ ਬੇਸ ਤੇ ਲਗਾਤਾਰ ਹੀ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਤੈਨੂੰ ਗ੍ਰਿਫਤਾਰ ਕਰ ਲਿਆ ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਹਦੇ ਇਲਿਸੀਟ ਰਿਲੇਸ਼ਨਸ ਹਨ ਇਹ ਲੜਕੀ ਉਥੇ ਕਿਰਾਏਦਾਰ ਤੇ ਗੁਜਰਪੁਰੇ ਰਹਿ ਰਹੀ ਸੀ ਇਹ ਉਹਦੇ ਕੋਲ ਹੀ ਰਹਿ ਰਿਆ ਸੀ ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਬਈ ਉਥੇ ਦੋਵੇਂ ਹੈਗੇ ਨੇ ਤੇ ਕੱਲ ਇੱਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ ਕੀ ਕਾਰਵਾਈ ਕੀਤੀ ਜਾਂਦੀ ਹੈ ਹੁਣ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਅੱਜ ਪੇਸ਼ ਅਦਾਲਤ ਕਰ ਰਹੇ ਆ ਤੇ ਇਹਦੀ ਇਹਦੀ ਮੂਵਮੈਂਟ ਆ ਕੁਝ ਇਹਦੀ ਜੋ ਇਨੀਸ਼ੀਅਲ ਪੁਛ ਕੇ ਸੁਚਾਰੀ ਆ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਆ ਕਿ ਇੱਕ ਤੇ ਇਹ ਮੇਨ ਅਫੈਂਸ ਹੈ ਜਿਹੜਾ 302 ਦਾ ਇਹਨਾਂ ਨੇ ਕੀਤਾ ਤੇ ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੀ ਲੇਡੀ ਦੇ ਨਾਲ ਰਹਿਣਾ ਗੱਜਰਪੁਰਾ ਅੰਮ੍ਰਿਤਸਰ ਇਲਾਕੇ ਦੇ ਵਿੱਚ ਉੱਥੇ ਲਗਾਤਾਰ ਕਿਉਂਕਿ ਇਹਦਾ ਇਹਥੋਂ ਦਾ ਉਹ ਵਿਕਰਮਜੀਤ ਜਿਹੜਾ ਹੈਗਾ ਜਿਹੜਾ ਮੇਨ ਐਕਲੂਜ਼ਡ ਆ ਇਹ ਅਰਰ ਸਟੇਟ ਇਲਾਕੇ ਦਾ ਰਹਿਣ ਵਾਲਾ ਤੇ ਉਹ ਉਥੇ ਦਾ ਕੀ ਲਿੰਕ ਹੈ ਕੁਝ ਹੋਰ ਗੈਰ ਕਾਨੂੰਨੀ ਜਿਹੜੀਆਂ ਕਾਰਵਾਈਆਂ ਵਿੱਚ ਤੈਨੂੰ ਮੱਲ ਸਕੇ ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਨਡ ਤੇ ਲੈ ਕੇ ਤੇ ਮਜਬੀਰ ਪੁਛਗਿਸ਼ ਕਰਾਂਗੇ ਹਾਂ ਜੀ